ਪੰਜਾਬ ਪੁਲਿਸ ਹੁਣ ਨਵੇਂ-ਨਵੇਂ ਤਰੀਕਿਆਂ ਦੇ ਨਾਲ ਨੌਜਵਾਨਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ। ਤਾਂ ਪੁਲਿਸ ਨਸ਼ਿਆਂ ਨੂੰ ਜਿਹੜਾ ਤੋੜਨ ਦੇ ਲਈ ਕ੍ਰਿਕਟ ਮੈਚਾਂ ਤੇ ਭੰਗੜਾ ਪਾ ਕੇ ਨੌਜਵਾਨਾਂ ਨੂੰ ਸੁਚੇਤ ਕਰ ਰਹੀ ਹੈ, ਅਲਰਟ ਕਰ ਰਹੀ ਹੈ। ਇਹ ਸੁਨੇਹਾ ਉਹਨਾਂ ਨੌਜਵਾਨਾਂ ਨੂੰ ਹੈ ਜੋ ਨਸ਼ਿਆਂ ਦੇ ਦਲਦਲ ਦੇ ਵਿੱਚ ਆਪਣੀ ਜ਼ਿੰਦਗੀ ਤਬਾਹ ਕਰਦੇ ਜਾ ਰਹੇ ਨੇ। ਤਾਂ ਪੁਲਿਸ ਨੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਵੀ ਜਿਹੜਾ ਹੈ ਭੰਗੜਾ ਪਾਇਆ ਹੈ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਕਿੰਨੇ ਜਜ਼ਬੇ ਦੇ ਨਾਲ ਉਹ ਮੋਟੀਵੇਟ ਕਰਨਾ ਚਾਹੁੰਦੇ ਨੇ ਨੌਜਵਾਨਾਂ ਨੂੰ। ਤੁਸੀਂ ਧਿਆਨ ਦੇ ਨਾਲ ਇਸ ਮੈਸੇਜ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਕਿ ਦੇਖ ਲਓ ਪੁਲਿਸ ਕਿੰਨੇ ਐਫਰਟ ਕਰ ਰਹੀ ਹੈ, ਕਿੰਨੀਆਂ ਕੋਸ਼ਿਸ਼ਾਂ ਦੇ ਉੱਤੇ ਲੱਗੀ ਹੋਈ ਹੈ ਕਿ ਨਸ਼ਿਆਂ ਤੋਂ ਮਾਪਿਆਂ ਦੇ ਪੁੱਤ ਦੂਰ ਹੋ ਜਾਣ, ਨਾ ਵਿਛੋੜਾ ਮਿਲੇ ਮਾਪਿਆਂ ਨੂੰ ਆਪਣੇ ਪੁੱਤਾਂ ਤੋਂ, ਆਪਣੇ ਬੱਚਿਆਂ ਤੋਂ, ਨੌਜਵਾਨਾਂ ਤੋਂ। ਤਾਂ ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰਨਾ ਜੇਕਰ ਤੁਹਾਨੂੰ ਵਧੀਆ ਲੱਗੀ ਇਹ ਜਿਹੜੀ ਹੈ ਉਪਰਾਲਾ, ਕਹਿ ਸਕਦੇ ਹਾਂ ਕਿ ਪੁਲਿਸ ਦੇ ਵੱਲੋਂ ਇਹ ਕੋਸ਼ਿਸ਼ ਵਧੀਆ ਲੱਗੀ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਹੱਲਾ ਸ਼ੇਰੀ ਦੇਣ ਦੇ ਲਈ ਸ਼ੇਅਰ ਵੀ ਇਸ ਨੂੰ ਕਰਨਾ ਤੇ ਕਮੈਂਟਾਂ ਰਾਹੀਂ ਦੱਸਣਾ ਕਿ ਹੋਰ ਕਿਹੜੇ ਤਰੀਕੇ ਪੁਲਿਸ ਦੇ ਵੱਲੋਂ ਅਪਣਾਏ ਜਾ ਸਕਦੇ ਨੇ। ਹਾਂ ਜਾਂ ਨਾ ਲਿਖ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਧੀਆ ਲੱਗੀ ਚੀਜ਼, ਕਿ ਤੁਸੀਂ ਪੰਜਾਬ ਪੁਲਿਸ ਦੇ ਨਾਲ ਹੋ ਜਾਂ ਨਹੀਂ। ਹਾਂ ਜਾਂ ਨਾ ਲਿਖ ਕੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ।
ਇਹ ਜੀ ਟੂਰਨਾਮੈਂਟ ਅਸੀਂ ਕਰਾਇਆ ਸੀਗਾ, ਐਂਟੀ ਡਰੱਗਸ ਕ੍ਰਿਕਟ ਲੀਗ ਕਰਾਈ ਸੀਗੀ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਏਡੀਜੀਪੀ ਸਾਹਿਬ, ਇਹਨਾਂ ਦਾ ਇਹ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ, ਯੁਵਾ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ, ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆਯੋਜਨ ਆਪਾਂ ਕੀਤਾ ਸੀਗਾ। ਤਿੰਨ ਦਿਨ ਆਪਣੀ ਲੀਗ ਚੱਲੀ ਹੈ, ਜਿਹਦੇ ਵਿੱਚ ਇੱਕ ਸੌ ਚਾਲੀ ਟੀਮਾਂ ਨੇ ਅਪਲਾਈ ਕੀਤਾ ਸੀਗਾ। ਉਹ ਚੋਂ ਸੋਲਾਂ ਟੀਮਾਂ ਸਿਲੈਕਟ ਕਰਕੇ ਆਪਾਂ ਇਹਨਾਂ ਦੇ ਮੈਚਸ ਕਰਾਏ। ਹੁਣ ਫਾਈਨਲ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ ਉਹ ਪਿੰਡਾਂ ਤੋਂ ਵੀ ਆਈ, ਸ਼ਹਿਰ ਤੋਂ ਵੀ ਆਈ, ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਨਸ਼ਾ ਛੱਡਿਆ ਹੈ, ਉਹ ਵਿਅਕਤੀ ਵੀ ਆਏ, ਉਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ। ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ, ਹੋਰ ਜਿਹੜੇ ਐਕਸਪਰਟਸ ਹੈਗੇ, ਉਹ ਵੀ ਆਏ। ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ, ਸਕੂਲਾਂ ਦੇ ਬੱਚੇ ਹੈਗੇ, ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ। ਤੇ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਉਪਰਾਲਾ ਸੀ, ਕਮਿਊਨਿਟੀ ਨਾਲ ਇੰਗੇਜਮੈਂਟ ਹੋਵੇ, ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਸ ਚ ਦੂ- ਇੱਕ ਦੂਜੇ ਨਾਲ ਕ੍ਰੀਏਟ ਹੋਵੇ, ਉਹ ਚ ਮੈਨੂੰ ਲੱਗਦਾ ਆਪਾਂ ਸਫਲ ਹੋਵਾਂਗੇ। ਤੇ ਡਰੱਗ ਦੀ ਜਿਹੜੀ ਲੜਾਈ ਹੈਗੀ ਡਰੱਗਸ ਦੇ ਖਿਲਾਫ, ਇਹਨੂੰ ਆਪਾਂ ਹੋਰ ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਨੌਜਵਾਨ ਪੀੜ੍ਹੀ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮ- ਦੇਖੋ, ਮੈਂ ਉਸ ਦਿਨ ਜਿਹਦੇ ਜਿਸ ਦਿਨ ਇਹ ਇਨੌਗਰੇਸ਼ਨ ਕੀਤਾ ਸੀ, ਇਹ ਗੱਲ ਕਹੀ ਸੀ ਕਿ ਆਪਾਂ ਸਾਰੀ ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣਾ ਪੇਟ ਕਾਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ ਉਹਨਾਂ ਦੀ ਜ਼ਿੰਦਗੀ ਸਵਾਰਨ ਲਈ ਪ੍ਰਯਾਸ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਅ, ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ, ਇਹ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ, ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮੇਂ ਜੁੜਨਾ ਚਾਹੀਦਾ।
ਸਰ, ਅੱਜ ਫਾਈਨਲ ਮੈਚ ਹੈ, ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ?
ਵਿਨਿੰਗ ਟੀਮ ਲਈ ਗਿਆਰਾਂ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਹੈ। ਉਸ ਤੋਂ ਇਲਾਵਾ ਜਿਹੜੇ ਮੈਨ ਆਫ the series ਹੈਗੇ, ਉਹਨਾਂ ਲਈ ਕੱਪਸ ਹੈਗੇ। ਹਰੇਕ ਟੂਰਨਾਮੈਂਟ ਦੇ ਵਿੱਚ ਹਰੇਕ ਮੈਚ ਦੇ ਜਿਹੜੇ ਹੈਗੇ ਵਿਨਰਸ, ਉਹਨਾਂ ਲਈ ਹੈਗੇ। ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਉਹਨਾਂ ਲਈ ਟੀ-ਸ਼ਰਟਾਂ ਵਗੈਰਾ ਹੈਗੀ ਹੈ ਤੇ ਸਾਰਿਆਂ ਲਈ ਇਨਾਮ ਰੱਖੇ ਗਏ।
ਸਰ, ਇੱਕ ਨਾਰਾ ਦਿੱਤਾ ਗਿਆ, ਪੰਜਾਬੀਓ ਜਾਗੋ ਨਸ਼ਾ ਤਿਆਗੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਇਹ ਨਾਰਾ ਕੀ ਹੈ, ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ, ਕਿਉਂਕਿ ਪੰਜਾਬੀ ਹਰ ਚੀਜ਼ 'ਚ ਅੱਗੇ ਹੁੰਦਾ। ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ, ਤੇ ਨਸ਼ੇ ਦੀ ਲੜਾਈ ਵਿੱਚ ਕਿਉਂ ਨਹੀਂ ਕਰ ਸਕਦੇ, ਮੈਂ ਸਮਝਦਾ।
ਸਰ, ਨਸ਼ੇ ਨੂੰ ਲੈ ਕੇ ਮੇਨ ਚੀਜ਼ ਇਹ ਆਪਾਂ ਜਿਹੜੀ ਟੂਰਨਾਮੈਂਟ ਕਰ ਰਹੇ ਹਾਂ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਹ ਨਸ਼ੇ ਦਾ ਕਾਰੋਬਾਰ ਜਿਹੜੇ ਕਰਦੇ ਉਹਨਾਂ ਲਈ ਤਾਂ ਸਾਡਾ ਇੱਕ ਹੀ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚ ਹੀ ਜਾਣਾ ਹੈ, ਤੁਹਾਨੂੰ ਨਾਮਜ਼ਦ ਵੀ ਕਰਨਾ ਹੈ, ਤੁਹਾਡੀ ਪ੍ਰਾਪਰਟੀਆਂ ਵੀ ਸੀਜ਼ ਕਰਾਣੀ ਹੈ, ਤੇ ਜਿਹੜਾ ਤੁਹਾਡਾ ਵਪਾਰ ਚੱਲਦਾ ਹੈ, ਇਹਨੂੰ ਅਸੀਂ ਨੇਸਤਨਾਬੂਦ ਕਰਕੇ ਛੱਡਣਾ।